G S T H S T credit ਦੀ ਪਹਿਲੀ ਜਿਹੜੀ ਕਿਸ਼ਤ ਹੈ, ਉਹ ਕੈਨੇਡੀਅਨਸ ਦੇ ਬੈਂਕ ਖਾਤੇ ਵਿੱਚ ਪੰਜ ਜੁਲਾਈ ਨੂੰ ਪਹੁੰਚਣ ਲਈ ਤਿਆਰ ਹੈ, ਯਾਨੀ ਕਿ ਕੱਲ ਪਹੁੰਚੇਗੀ। ਦਾ ਨਾਨ ਜਿਹੜੀ ਟੈਕਸੇਬਲ ਕ੍ਰੈਡਿਟ ਹੈ, ਉਹ ਚਾਰ ਹਿੱਸਿਆਂ ਵਿੱਚ ਭੁਗਤਾਨ ਜਿਹੜਾ ਕੀਤਾ ਜਾਂਦਾ ਹੈ, ਘੱਟ ਤੇ ਮੱਧਮ ਇਨਕਮ ਵਾਲੇ ਪਰਿਵਾਰਾਂ ਦੇ ਲਈ ਹੈ ਜੋ ਕਿ ਆਫਸੈਟ ਸੇਲਸ ਟੈਕਸ ਪੇ ਕਰਦੇ ਨੇ। ਕੈਨੇਡਾ ਰੈਵਨਿਊ ਏਜੰਸੀ ਨੇ ਕਿਹਾ ਹੈ ਕਿ ਇਕੱਲੇ ਕੈਨੇਡੀਅਨਸ ਨੂੰ ਚਾਰ ਭੁਗਤਾਨਾਂ ਦੌਰਾਨ ਤੱਕ ਸਭ ਤੋਂ ਵੱਧ ਤੋਂ ਵੱਧ ਜਿਹੜੇ ਨੇ ਉਹ ਡਾਲਰ ਪੰਜ ਸੌ ਉੱਨੀ ਮਿਲ ਸਕਦੇ ਨੇ, ਜਦਕਿ ਵਿਆਹਤਾ ਜਿਹੜੇ ਵਿਅਕਤੀ ਨੇ ਜਾਂ ਫਿਰ ਕਾਮਨ ਲਾ ਪਾਰਟਨਰ ਵਾਲੇ ਨੇ, ਉਹਨਾਂ ਨੂੰ ਛੇ ਸੌ ਅੱਸੀ ਡਾਲਰ ਤੱਕ ਮਿਲ ਸਕਦੇ ਨੇ। ਹਰ ਬੱਚਾ ਜੋ ਉੱਨੀ ਸਾਲਾਂ ਦੇ ਅੰਡਰ ਹੈ, ਉਹ ਐਡੀਸ਼ਨਲ ਕ੍ਰੈਡਿਟ ਇੱਕ ਸੌ ਉਨਾਸੀ ਤੱਕ ਲੈ ਸਕਦਾ ਹੈ। ਕੈਨੇਡਾ ਰੈਵਨਿਊ ਏਜੰਸੀ ਨੇ ਕਿਹਾ ਕਿ ਇਸ ਸਾਲ ਦੇ ਇਹ ਚਾਰ ਭੁਗਤਾਨ ਜੋ ਦੋ ਹਜ਼ਾਰ ਤੇਈ ਟੈਕਸ ਰਿਟਰਨ ਵਰਤ ਕੇ ਗਿਣਤੀ ਵਿੱਚ ਆਏ ਨੇ, ਇਹ ਪੰਜ ਜੁਲਾਈ ਤੇ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਤੇ ਤਿੰਨ ਜਨਵਰੀ ਤੇ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆ ਜਾਣਗੇ। ਪਰ ਕੈਨੇਡੀਅਨਸ ਨੂੰ ਆਉਣਗੇ ਜਿਨ੍ਹਾਂ ਦੀ ਕੁੱਲ ਕ੍ਰੈਡਿਟ ਜਿਹੜੀ ਹੈ ਉਹ ਹਰ ਤਿਮਾਹੀ ਦੇ ਵਿੱਚ ਡਾਲਰ ਪੰਜਾਹ ਤੋਂ ਘੱਟ ਹੈ, ਉਹ ਇਸ ਹਫਤੇ ਪੂਰੀ ਰਕਮ ਪ੍ਰਾਪਤ ਕਰਨਗੇ। ਇਹ ਵੀ ਕਿਹਾ ਜਾ ਰਿਹਾ ਕਿ ਐਲੀਜੀਬਲ ਜਿਹੜੇ ਹੈਗੇ ਨੇ ਉਹ ਕ੍ਰੈਡਿਟ ਭੁਗਤਾਨ ਯੋਗਤਾ ਦੇ ਲਈ, ਜਿਵੇਂ ਕਿ ਤੁਹਾਡਾ ਕੈਨੇਡੀਅਨ ਰੈਜ਼ੀਡੈਂਟ ਹੋਣਾ ਵੀ ਜ਼ਰੂਰੀ ਹੈ ਤੇ ਉਸ ਮਹੀਨੇ ਦੇ ਸ਼ੁਰੂ ਦੇ ਵਿੱਚ ਜਿਸ ਦੇ ਵਿੱਚ ਭੁਗਤਾਨ ਕੀਤਾ ਜਾਏ। ਤੁਹਾਨੂੰ ਇਹ ਕ੍ਰੈਡਿਟ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਆਪਣਾ ਦੋ ਹਜ਼ਾਰ ਤੇਈ ਟੈਕਸ ਰਿਟਰਨ ਫਾਈਲ ਕਰਨਾ ਚਾਹੀਦਾ ਹੈ, ਬੇਸ਼ੱਕ ਕੋਈ ਇਨਕਮ ਤੁਸੀਂ ਨਹੀਂ ਬਣਾਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਦੇ ਭਵਿੱਖ ਬਾਰੇ ਸਵਾਲ ਇੱਕ ਸਾਲ ਤੋਂ ਘੁੰਮ ਰਹੇ ਨੇ, ਪਰ ਹਾਲ ਹੀ ਦੇ ਵਿੱਚ ਹੋਏ ਸਰਵੇਖਣ ਅਨੁਸਾਰ ਪ੍ਰਧਾਨ ਮੰਤਰੀ ਟਰੂਡੋ ਅਜੇ ਵੀ ਪ੍ਰਧਾਨ ਮੰਤਰੀ ਅਹੁਦੇ ਲਈ ਬਣੇ ਰਹਿਣਗੇ। ਇਸ ਸਵਾਲ ਦੇ ਖਾਸ ਕਰਕੇ ਉਦੋਂ ਮੂਹਰੇ ਜਵਾਬ ਆਏ ਨੇ ਜਦੋਂ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੇ ਕੰਜ਼ਰਵੇਟਿਵਾਂ ਦੇ ਹੱਥੋਂ ਹਾਰ ਜਾਣ ਤੋਂ ਬਾਅਦ ਇਹ ਚਰਚਾ ਹੋਰ ਤੇਜ਼ ਹੋ ਗਈ। ਸਰਵੇ ਦੇ ਵਿੱਚ ਪੰਦਰਾਂ ਸੌ ਇੱਕੀ ਲੋਕਾਂ ਦੇ ਆਨਲਾਈਨ ਜਿਹੜੇ ਨੇ ਉਹ ਸਰਵੇਖਣ ਕਰਵਾਏ ਗਏ। ਇੱਕ ਲੈਜਰ ਪੋਲ ਦੇ ਵਿੱਚ ਪਾਇਆ ਗਿਆ ਕਿ ਜਵਾਬ ਦੇਣ ਵਾਲੇ ਦੋ ਤਿਹਾਈ ਲੋਕਾਂ ਦਾ ਮੰਨਣਾ ਹੈ ਕਿ ਟਰੂਡੋ ਅਗਲੀਆਂ ਚੋਣਾਂ ਤੱਕ ਪਾਰਟੀ ਲੀਡਰ ਵਜੋਂ ਬਣੇ ਰਹਿਣਗੇ। ਕੈਨੇਡਾ ਦੇ ਫਿਕਸਡ ਡੇਟ ਚੋਣ ਕਾਨੂੰਨ ਦੇ ਤਹਿਤ ਇਹ ਦੋ ਹਜ਼ਾਰ ਪੱਚੀ ਦੇ ਪਤਝੜ ਤੱਕ ਹੋਣਾ ਚਾਹੀਦਾ ਹੈ। ਇੱਕ ਨਵੇਂ ਪੋਲ ਦੇ ਅਨੁਸਾਰ, ਜਦੋਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਮਨਜ਼ੂਰੀ ਦਰ ਬਹੁਤ ਹੀ ਘੱਟ ਹੈ, ਬਹੁਤ ਸਾਰੇ ਕੈਨੇਡੀਅਨਸ ਨੂੰ ਲੱਗਦਾ ਹੈ ਕਿ ਉਹ ਅਗਲੇ ਚੋਣ ਦੇ ਵਿੱਚ ਆਪਣੀ ਪਾਰਟੀ ਦੀ ਅਗਵਾਈ ਕਰਨ ਲਈ ਬਣੇ ਰਹਿਣਗੇ। ਟਰੂਡੋ ਦੇ ਭਵਿੱਖ ਬਾਰੇ ਸਵਾਲਾਂ ਦੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਚਰਚਾ ਕੀਤੀ ਗਈ ਹੈ, ਕਿਉਂਕਿ ਉਸ ਦੀ ਲਿਬਰਲ ਪਾਰਟੀ ਮਹੱਤਵਪੂਰਨ ਫਰਕ ਨਾਲ ਕੰਜ਼ਰਵੇਟਿਵ ਪਾਰਟੀ ਤੋਂ ਪਿੱਛੇ ਚੱਲ ਰਹੀ ਹੈ। ਇਹ ਸਵਾਲ ਪਿਛਲੇ ਹਫ਼ਤੇ ਹੋਰ ਗੰਭੀਰ ਹੋ ਗਏ ਜਦੋਂ ਲਿਬਰਲਾਂ ਨੇ ਚੌਵੀ ਜੂਨ ਨੂੰ ਟੋਰਾਂਟੋ ਦੇ ਵਿੱਚ ਇੱਕ ਉਪ ਚੋਣ ਦੇ ਵਿੱਚ ਆਪਣਾ ਮਜ਼ਬੂਤ ਕਿਲਾ ਕੰਜ਼ਰਵੇਟਿਵ ਪਾਰਟੀ ਲਈ ਗਵਾ ਦਿੱਤਾ। ਲੇਜ਼ਰ ਦੁਆਰਾ ਅਠਾਈ ਜੂਨ ਤੋਂ ਤੀਹ ਜੂਨ ਦੇ ਦਰਮਿਆਨ ਇੱਕ ਹਜ਼ਾਰ ਪੰਜ ਸੌ ਇੱਕੀ ਲੋਕਾਂ ਵਿੱਚ ਆਨਲਾਈਨ ਕਰਵਾਏ ਗਏ ਪੋਲ ਮੁਤਾਬਕ ਦੋ ਤਿਹਾਈ ਜਵਾਬਦੇਹ ਭਰੋਸਾ ਕਰਦੇ ਨੇ ਕਿ ਟਰੂਡੋ ਅਗਲੇ ਚੋਣ ਤੱਕ ਪਾਰਟੀ ਦੇ ਨੇਤਾ ਬਣੇ ਰਹਿਣਗੇ। ਹਰ ਤਿੰਨ ਵਿੱਚੋਂ ਇੱਕ ਵਿਅਕਤੀ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਟਰੂਡੋ ਇਸ ਸਾਲ ਦੇ ਅੰਤ ਤੱਕ ਅਸਤੀਫਾ ਦੇ ਦੇਣਗੇ ਤੇ ਇਹਨਾਂ ਵਿੱਚੋਂ ਬਹੁਤ ਸਾਰੇ ਇਹ ਭਰੋਸਾ ਕਰਦੇ ਨੇ ਕਿ ਇਹ ਲੇਬਰ ਡੇ ਤੱਕ ਹੋ ਜਾਵੇਗਾ। ਟਰੂਡੋ ਨੇ ਆਪਣੇ ਪੱਖ ਤੋਂ ਬੁੱਧਵਾਰ ਨੂੰ ਕਿਹਾ ਕਿ ਉਹ ਆਪਣੇ ਪਾਰਟੀ ਦੇ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ। ਉਹ ਅਗਲੀ ਚੋਣ ਦੇ ਵਿੱਚ ਲਿਬਰਲ ਦੀ ਅਗਵਾਈ ਕਰਨਗੇ। ਪੋਲ ਦੇ ਵਿੱਚ ਚਾਰ ਵਿੱਚੋਂ ਇੱਕ ਵਿਅਕਤੀ ਪ੍ਰਧਾਨ ਮੰਤਰੀ ਵਜੋਂ ਜਸਟਿਨ ਟਰੂਡੋ ਦੇ ਮਨਜ਼ੂਰੀ ਦੇ ਰਿਹਾ ਹੈ। ਇਸ ਦੇ ਮੁਕਾਬਲੇ ਲਗਭਗ ਤਿੰਨ ਵਿੱਚੋਂ ਦੋ ਲੋਕਾਂ ਨੇ ਕਿਹਾ ਹੈ ਕਿ ਟਰੂਡੋ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਹੈ। ਇਹ ਗਿਣਤੀ ਲਗਭਗ ਦੋ ਹਜ਼ਾਰ ਤੇਈ ਦੇ ਰਜੇਡ ਪੋਲ ਦੇ ਬਰਾਬਰ ਹੈ। ਇਹ ਰੇਟਿੰਗਾਂ ਇੱਕ ਤਣਾਅ ਭਰੀ ਸੰਸਦੀ ਬੈਠਕ ਤੋਂ ਬਾਅਦ ਆਈਆਂ ਨੇ, ਜਿੱਥੇ ਲਿਬਰਲਜ਼ ਨੇ ਲਗਾਤਾਰ ਕੰਜ਼ਰਵੇਟਿਵ ਦੋਸ਼ਾਂ ਤੋਂ ਆਪਣਾ ਬਚਾਅ ਕੀਤਾ ਕਿ ਸਰਕਾਰ ਕੈਨੇਡੀਅਨਾਂ ਦੇ ਨਾਲ ਸੰਪਰਕ ਤੋਂ ਬਾਹਰ ਹੈ ਤੇ ਨੌਂ ਸਾਲ ਦੀ ਸੱਤਾ ਦੇ ਬਾਅਦ ਵੀ ਬਦ ਤੋਂ ਬਦਤਰ ਹੀ ਸਭ ਚੱਲ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।